ਹਾਂਜੀ, welcome back ਪੰਤਾਲੀ ਡੇ ਚੈਲੰਜ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕਮੀਜ਼ ਦੇ ਉੱਤੇ ਗੁੰਮ ਜਿਪ ਕਿਵੇਂ ਲਾਉਣੀ ਆ ਤੇ ਉਹ ਵੀ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆ ਬਰਿੰਦਰ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Mundi Boutique ਤੇ। ਆਪਾਂ ਨੇ ਇੱਕ ਕੱਪੜੇ ਦੇ ਉੱਤੇ ਪੇਸਟਿੰਗ ਪੇਪਰ ਅਟੈਚ ਕੀਤਾ ਹੈ, ਜਿਸ ਦੀ ਲੰਬਾਈ ਪੰਦਰਾਂ ਇੰਚ ਤੇ ਚੌੜਾਈ ਤਿੰਨ ਇੰਚ ਹੈ। ਕੱਪੜੇ ਦਾ ਮੈਂ ਪਹਿਲਾਂ ਹੀ ਸੈਂਟਰ ਕਰ ਲਿਆ ਸੀ ਤੇ ਹੁਣ ਆਪਾਂ ਨੇ ਇੱਥੇ ਇੱਕ ਸੈਂਟਰ ਦੇ ਵਿੱਚ ਲਾਈਨ ਲਗਾ ਲਾਣੀ। ਹੇਠਲੀ ਸਾਈਡ ਤੋਂ ਤੁਸੀਂ ਡੇਢ ਇੰਚ ਛੱਡ ਦੇਣਾ, ਅੱਧਾ ਇੰਚ ਆਪਣੀ ਫੋਲਡਿੰਗ ਹੋ ਜਾਣੀ ਤੇ ਇੱਕ ਇੰਚ ਆਪਾਂ ਨੇ ਵੈਸੇ ਛੱਡਿਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਨਾ ਇੱਥੋਂ ਥੋੜ੍ਹਾ ਜਿਹਾ ਵੀ ਸ਼ੇਪ ਬਣਾਉਣੀ ਆ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਦਾ ਗੈਪ ਸਿਰਫ ਇੱਕ ਪੁਆਇੰਟ ਦਾ ਰੱਖਣਾ, ਇੱਕ ਪੁਆਇੰਟ ਇੱਧਰ, ਇੱਕ ਪੁਆਇੰਟ ਇੱਧਰ, ਯਾਨੀ ਕਿ ਸਿਰਫ ਮਸ਼ੀਨ ਦੇ ਪੈਰ ਦਾ ਮਾਰਜਨ ਰੱਖਦੇ ਹੋਏ ਦੋਨੇ ਪਾਸੇ ਲਾਈਨਸ ਲਗਾ ਲੈਣੀ ਹੈ ਇਸ ਤਰੀਕੇ ਨਾਲ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ। ਥੋੜ੍ਹਾ ਜਿਹਾ ਕੱਪੜਾ, ਥੋੜ੍ਹਾ ਜਿਹਾ ਨਿਸ਼ਾਨ ਲਾਉਣਾ ਡੇਢ ਕੁ ਇੰਚ ਤੋਂ ਤੇ ਇਹ ਆਪਾਂ ਨੇ ਇੱਦਾਂ ਵੀ ਸ਼ੇਪ 'ਚ ਮਿਲਾ ਦੇਣਾ। ਜਿੱਥੇ ਆਪਾਂ ਨੇ ਨਿਸ਼ਾਨ ਲਾਇਆ ਉੱਥੋਂ ਡੇਢ ਇੰਚ ਰੱਖਣਾ, ਠੀਕ ਹੈ, ਤੇ ਇਹਨੂੰ ਇੱਦਾਂ ਵੀ ਸ਼ੇਪ ਦੇ ਦੇਣੀ, ਠੀਕ ਆ। ਇਹ ਤੁਸੀਂ ਗੈਪ ਆਪਣਾ ਦੇਖ ਸਕਦੇ ਹੋ ਵੀ ਇਹ ਆਪਣਾ ਬਹੁਤ ਘੱਟ ਆ, ਸਿਰਫ ਇੱਕ ਪੈਰ ਦਾ ਹੀ ਮਾਰਜਨ ਆ ਦੋਨੋਂ ਜੋ ਆਪਾਂ ਨੇ ਨਿਸ਼ਾਨ ਲਾਏ ਆ ਉਹਨਾਂ ਤੇ। ਤੇ ਹੁਣ ਆਪਾਂ ਨੇ ਦੋਨੋਂ ਪਾਸੇ ਤੇ ਇੱਦਾਂ ਕੱਪੜੇ ਨੂੰ ਫੋਲਡ ਕਰ ਦੇਣਾ। ਇਹ ਫੋਲਡ ਕਰਨ ਤੋਂ ਬਾਅਦ ਤੁਸੀਂ ਇੱਥੇ ਸਿਲਾਈ ਲਾ ਲਿਓ ਤੇ then ਹੇਠਲੇ ਪਾਸੇ ਤੋਂ ਵੀ ਇਹਨੂੰ ਇੱਦਾਂ ਫੋਲਡ ਕਰਨਾ, ਠੀਕ ਹੈ ਜੀ। ਇਹ ਆਪਾਂ ਨੇ ਸਾਰਾ ਫੋਲਡ ਕਰ ਲਿਆ। ਤੇ ਹੁਣ ਆਪਾਂ ਕਮੀਜ਼ ਦਾ ਵੀ ਸੈਂਟਰ ਕੀਤਾ ਹੋਇਆ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਪ੍ਰੂਸ ਕੀਤੀ ਹੋਈ ਹੈ। ਸੋ ਇਹਦੇ ਉੱਤੇ ਆਪਾਂ ਨੇ ਇਹ ਪੱਟੀ ਨੂੰ ਇੱਦਾਂ ਰੱਖਣਾ। Then ਆਪਾਂ ਨੇ ਇੱਥੇ ਚੈੱਕ ਕਰਨਾ ਕਿ ਜਿਹੜਾ ਆਪਣਾ ਗਲਾ ਏ ਉਹ ਕਿੰਨਾ ਇੰਚ ਡੀਪ ਆ ਤੇ ਆਪਾਂ ਨੇ ਜਿਹੜੀ ਜਿੱਪ ਰੱਖਣੀ ਆ ਉਹ ਕਿੰਨੀ ਡੀਪ ਰੱਖਣੀ ਆ। ਤੇ ਹੁਣ ਆਪਾਂ ਨੇ ਇੱਥੇ ਜੋ ਨੈਕ ਹੈਗਾ ਛੇ ਇੰਚ ਤਿਆਰ ਆ ਤੇ ਸਾਢੇ ਅੱਠ ਇੰਚ ਆਪਾਂ ਨੇ ਇੱਥੇ ਜਿੱਪਰ ਤਿਆਰ ਰੱਖਣੀ ਆ। ਸੋ ਉਸ ਦੇ ਅਕੋਰਡਿੰਗ ਇਹ ਆਪਣਾ ਪ੍ਰੋਪਰ ਮੇਜ਼ਰਮੈਂਟ ਸਹੀ ਆ। ਤੁਸੀਂ ਇਸ ਤੋਂ ਘੱਟ ਵੱਧ ਰੱਖਣਾ ਚਾਹੁੰਦੇ ਹੋ ਜਿੱਪ ਤਾਂ ਤੁਸੀਂ ਇਹ ਪੱਟੀ ਦੀ ਲੰਬਾਈ ਘਟਾ ਸਕਦੇ ਹੋ, ਠੀਕ ਆ। ਤੇ ਇੱਥੇ ਆਪਾਂ ਨੇ ਇਹ ਸੈਂਟਰ ਦੇ ਵਿੱਚ ਪੱਟੀ ਨੂੰ ਸਿਕਿਉਰ ਕਰ ਲਿਆ, ਕਮੀਜ਼ ਦੇ ਸੈਂਟਰ ਦਾ ਨਾਪ ਲੈ ਲਿਆ ਤੇ ਇਹ ਪੱਟੀ ਦਾ, ਦੋਨਾਂ ਦਾ ਸੈਂਟਰ ਆਪਸ ਵਿੱਚ ਜੋੜਦੇ ਹੋਏ ਇੱਥੇ ਮੈਂ ਪਿੰਨਸ ਦੇ ਨਾਲ ਇਹਨੂੰ ਸਿਕਿਉਰ ਕਰ ਲਿਆ। ਤੁਸੀਂ ਚਾਹੋ ਤਾਂ ਇੱਥੇ ਇੱਕ ਸਿਲਾਈ ਵੀ ਲਾ ਸਕਦੇ ਹੋ ਸੈਂਟਰ ਦੇ ਵਿੱਚ, ਪਰ ਮੈਂ ਇੱਥੇ ਪਿੰਨ ਹੀ ਲਗਾ ਲਏ। ਤੇ ਹੁਣ ਜਿਹੜਾ ਆਪਾਂ ਨੇ ਨਿਸ਼ਾਨ ਲਾਏ ਆ ਉਸੇ ਨਿਸ਼ਾਨਾਂ ਦੇ ਉੱਤੇ ਆਪਾਂ ਨੇ ਸਿਲਾਈ ਲਾਉਣੀ ਆ। ਆਹ ਸੈਂਟਰ ਵਾਲਾ ਜਿਹੜਾ ਨਿਸ਼ਾਨ ਆ ਇਹ ਲਾਈਨ ਨੂੰ ਆਪਾਂ ਨੇ ਛੱਡ ਦੇਣਾ, ਦੋਨੋਂ ਜਿਹੜੀਆਂ ਸਾਈਡ ਵਾਲੀਆਂ ਲਾਈਨਸ ਆ ਇਹਨਾਂ ਦੇ ਉੱਤੇ ਆਪਾਂ ਨੇ ਇਹ ਸਿਲਾਈ ਲਾਉਣੀ ਆ। ਹੇਠਲੇ ਪਾਸੇ ਤੋਂ ਤੁਸੀਂ ਇੱਥੇ ਬੀ ਸ਼ੇਪ ਬਣਾਉਣੀ ਆ ਤਾਂ ਕਿ ਜਦੋਂ ਆਪਾਂ ਹੇਠਲੇ ਪਾਸੇ ਤੇ ਜਿੱਪ ਦੀ ਫੋਲਡਿੰਗ ਕਰੀਏ ਤੇ ਉੱਥੇ ਆਪਣਾ ਫਿਨਿਸ਼ਿੰਗ ਦੇ ਆਵੇ, ਉੱਥੇ ਚੌੜਾਈ ਵਾਲੀ ਸਾਈਡ ਜਦੋਂ ਹੋਗੀ ਨਾ ਫਿਰ ਉੱਥੇ ਜਿੱਪ ਦਿਖੂਗੀ। ਸੋ ਹੇਠਲੇ ਪਾਸੇ ਤੇ ਹਮੇਸ਼ਾ ਵੀ ਸ਼ੇਪ ਹੀ ਤਿਆਰ ਕਰਿਓ, ਠੀਕ ਆ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਸਿਲਾਈ ਲਾ ਲਈ। ਹੁਣ ਆਪਾਂ ਨੇ ਨਾ ਇਹਦੇ ਆਹ ਜਿਹੜੀ ਸੈਂਟਰ ਵਾਲੀ ਲਾਈਨ ਹੈ ਇੱਥੇ ਆਪਾਂ ਨੇ ਕਰ ਦੇਣੀ ਜੀ ਕਟਿੰਗ। ਜਿੰਨੇ ਨੂੰ ਆਪਾਂ ਇਸ ਜਿੱਪ ਦੀ ਕਟਿੰਗ ਕਰਨ ਲੱਗੇ ਹੋਏ ਆ, ਇੰਨੇ ਨੂੰ ਤੁਸੀਂ ਮੇਰਾ ਚੈਨਲ Mundi Boutique ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰ ਲਿਓ ਜੀ। ਹੁਣ ਜਦੋਂ ਆਪਾਂ ਨੇ ਲਾਸਟ ਦੇ ਵਿੱਚ ਆਉਣਾ ਤਾਂ ਇੱਥੇ ਆਪਾਂ ਨੇ ਥੋੜ੍ਹਾ ਜਿਹਾ ਧਿਆਨ ਨਾਲ ਕੱਟ ਲਾਉਣਾ, ਠੀਕ ਆ, ਤਾਂ ਕਿ ਆਪਣਾ ਇਹ ਕੱਪੜਾ ਨਾ ਕਟਿੰਗ ਹੋ ਜਾਵੇ। Then ਆਪਾਂ ਨੇ ਇੱਥੇ ਪ੍ਰੈਸ ਕਰ ਦੇਣੀ ਇਹਨੂੰ ਚੰਗੀ ਤਰ੍ਹਾਂ।
ਪ੍ਰੈਸ ਕਰਕੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਜੇ ਤੁਸੀਂ ਇਹ ਸ਼ਾਰਟ ਦੇ ਵਿੱਚ ਸਿੱਖਣਾ ਚਾਹੁੰਦੇ ਹੋ ਤਾਂ ਆਪਾਂ ਨੇ ਪਹਿਲਾਂ ਹੀ ਸ਼ਾਰਟ ਵੀਡੀਓ ਅਪਲੋਡ ਕੀਤੀ ਹੋਈ ਆ, ਤੁਸੀਂ ਉੱਥੇ ਵੀ ਦੇਖ ਸਕਦੇ ਹੋ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰਾ ਡਿਟੇਲ ਦੇ ਵਿੱਚ ਦੱਸਾਂਗੇ। ਇਹ ਆਪਾਂ ਨੇ ਇੱਥੇ ਪ੍ਰੋਪਰ ਇਹਨੂੰ ਚੰਗੀ ਤਰੀਕੇ ਨਾਲ ਪ੍ਰੈਸ ਕਰ ਲਿਆ ਤੇ ਜਿਹੜਾ ਆਪਣਾ ਹੇਠਲੀ ਸਾਈਡ ਇਹ ਟੱਕ ਲੱਗਿਆ ਹੋਇਆ, ਇੱਥੇ ਨੂੰ ਵੀ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਨਾ ਤਾਂ ਕਿ ਆਪਣਾ ਇੱਥੇ ਕੋਈ ਵਲ ਨਾ ਰਹਿ ਜਾਵੇ। ਇਹਨੂੰ ਇੱਕ ਵਾਰੀ ਪ੍ਰੈਸ ਕਰ ਲਿਓ ਵਧੀਆ ਤਰੀਕੇ ਨਾਲ। ਬਾਕੀ ਮੈਂ ਤੁਹਾਨੂੰ ਥੋੜਾ ਜਿਹਾ ਨੇੜੇ ਤੋਂ ਕਰਕੇ ਵੀ ਦਿਖਾ ਦਿੰਦੀ ਹਾਂ। ਕੁਛ ਇਹ ਤੁਹਾਨੂੰ ਕੱਪੜਾ ਵਲ ਜੇ ਵਾਲਾ ਹੀ ਲੱਗੂਗਾ, ਬਟ ਇਹਦੇ ਵਿੱਚ ਕੋਈ ਵੀ ਵਲ ਨਹੀਂ ਹੈਗਾ। ਆਪਾਂ ਨੇ ਪ੍ਰੋਪਰ ਚੰਗੀ ਤਰ੍ਹਾਂ ਪ੍ਰੈਸ ਕੀਤੀ ਆ। ਥੋੜਾ ਜਿਹਾ ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੀ ਹਾਂ ਜੀ। ਇਹ ਦੇਖੋ, ਇਹ ਆਪਣਾ ਪ੍ਰੋਪਰ ਹੋ ਗਿਆ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣਾ ਕੋਈ ਵੀ ਇੱਥੇ ਵਲ ਨਹੀਂ ਪੈ ਰਿਹਾ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਸ ਤੇ ਲਾਉਣੀ ਆ ਜੀ ਜਿਪ ਅਟੈਚ ਕਰਨੀ ਆ। ਉਹਦਾ ਤੁਹਾਨੂੰ ਆਪਾਂ ਸੌਖਾ ਜਿਹਾ ਤਰੀਕਾ ਦੱਸਦੇ ਹਾਂ। ਤੁਸੀਂ ਕੋਈ ਵੀ ਜਿਪ ਲੈ ਲਿਓ ਜੇ ਜਿਹੜੀ ਵੀ ਤੁਹਾਨੂੰ ਵਧੀਆ ਲੱਗਦੀ ਹੈ ਸੂਟ ਦੇ ਨਾਲ ਮੈਚ ਕਰਦੀ ਹੋਈ, ਤੇ ਇਹਨੂੰ ਆਪਾਂ ਨੇ ਇਦਾਂ ਰੱਖ ਲੈਣਾ ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਹੈ। ਇਸ ਤੋਂ ਬਾਅਦ ਆਪਾਂ ਨੇ ਜਿਪ ਲੈਣੀ ਆ। ਜਿਪ ਦੇ ਹੇਠਲੀ ਸਾਈਡ ਨਾ ਇੱਕ ਪਿੰਨ ਲਾ ਲਿਓ ਤਾਂ ਕਿ ਇਹ ਆਪਣੀ ਜਿਪ ਹੇਠਲੇ ਪਾਸੇ ਨੂੰ ਨਿਕਲ ਨਾ ਜਾਵੇ ਜਦੋਂ ਆਪਾਂ ਇਹਨੂੰ ਲਾਈਏ। ਤੋਂ ਉਸ ਤੋਂ ਬਾਅਦ ਜਦੋਂ ਆਪਾਂ ਲਾਵਾਂਗੇ ਫਿਰ ਇਹਨੂੰ ਲਾਸਟ ਦੇ ਵਿੱਚ ਆਪਾਂ ਨੇ ਪੱਕਾ ਕਰ ਦੇਣਾ। ਸੋ ਇਸ ਤਰੀਕੇ ਨਾਲ ਆਪਾਂ ਨੇ ਜਿੱਪ ਲਈ ਹੈ। ਇਹਨੂੰ ਆਪਾਂ ਨੇ ਨਾ ਪਲਟਾ ਕੇ ਰੱਖਣਾ ਜਿੱਪ ਨੂੰ ਇਦਾਂ। ਜੇ ਇਹ ਸਿੱਧੀ ਆ ਨਾ, ਇਹਦੇ ਜਿਹੜੀ ਦੰਦਰਾਲ ਵਾਲੀ ਸਾਈਡ ਆ, ਚੇਨ ਆ ਜਾਂ ਕਹਿ ਲਓ ਚੇਨ ਵਾਲੀ ਸਾਈਡ ਆ, ਉਹ ਆਪਾਂ ਨੇ ਇਦਾਂ ਰੱਖਣੀ ਆ ਪੁੱਠੀ, ਠੀਕ ਆ ਜੀ। ਇਸ ਤਰੀਕੇ ਨਾਲ ਇਹ ਆਪਣੀ ਜਿੱਪ ਆ, ਇਹਨੂੰ ਆਪਾਂ ਨੇ ਇਦਾਂ ਪਲਟ ਕੇ ਰੱਖਣਾ ਇੱਥੇ। ਤੇ ਹੁਣ ਆਪਾਂ ਤੁਹਾਨੂੰ ਮਸ਼ੀਨ ਦੇ ਉੱਤੇ ਲਾਉਣੀ ਦੱਸ ਦਿੰਦੇ ਆ, ਉੱਥੇ ਤੁਹਾਨੂੰ ਨੇੜੇ ਤੇ ਥੋੜਾ ਜਿਹਾ ਹੋਰ ਵੀ ਡਿਟੇਲ ਦੇ ਵਿੱਚ ਪਤਾ ਲੱਗ ਜੂਗਾ। ਸੋ ਇਹ ਜਿੱਪ ਇਸ ਤਰੀਕੇ ਨਾਲ ਹੀ ਰੱਖੀ ਜਾਊਗੀ, ਜਿੱਥੇ ਆਪਣੀ ਇਹ ਸਿਲਾਈ ਲੱਗੀ ਹੋਈ ਆ ਉਹਦੇ ਨਾਲ ਆਪਾਂ ਨੇ ਇਦਾਂ ਦੰਦਰਾਲ ਟੱਚ ਕਰਨੀ ਆ। ਇਹ ਦੇਖੋ, ਇਹ ਆਪਣੀ ਇਦਾਂ ਕੱਪੜਾ ਏ ਨਾਰਮਲ, ਠੀਕ ਆ। ਇਹਦੇ ਉੱਤੇ ਆਪਾਂ ਨੇ ਇਹ ਜਿੱਪ ਲਈ ਆ, ਜਿੱਪ ਦੇ ਹੇਠਲੀ ਸਾਈਡ ਆਪਾਂ ਨੇ ਪਿੰਨ ਲਾ ਲਈ ਤੇ then ਹੁਣ ਇਹ ਵਾਲੀ ਜਿੱਪ ਦਾ ਇੱਕ ਸਿਰਾ ਲੈ ਕੇ ਆਪਾਂ ਨੇ ਇਹਨੂੰ ਇਦਾਂ ਪਲਟ ਦੇਣਾ। ਬਸ ਇੰਨਾ ਹੀ ਕੰਮ ਆ। ਇਹ ਚੀਜ਼ ਥੋੜੀ ਜਿਹੀ ਧਿਆਨ ਨਾਲ ਦੇਖ ਲਿਓ ਤੇ ਬਾਕੀ ਤੁਸੀਂ ਇਹ ਜਿੱਪ ਸਿੰਗਲ ਪੈਰ ਦੇ ਨਾਲ ਲਾਇਓ ਤਾਂ ਇਹ ਜ਼ਿਆਦਾ ਫਿਨਿਸ਼ਿੰਗ ਦੇ ਵਿੱਚ ਲੱਗੂਗੀ। ਡਬਲ ਪੈਰ ਨਾਲ ਵੀ ਲੱਗ ਜਾਂਦੀ ਆ, ਬਟ ਜੇ ਤੁਸੀਂ ਫਿਨਿਸ਼ਿੰਗ ਚ ਲਾਉਣਾ ਚਾਹੁੰਦੇ ਆ ਤਾਂ ਤੁਸੀਂ ਸਿੰਗਲ ਪੈਰ ਦੀ ਹੀ ਵਰਤੋਂ ਕਰਿਓ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਸਾਰੀ ਜਿੱਪ ਖੋਲੀ ਹੋਈ ਹੈ ਤੇ ਇਹਨੂੰ ਆਪਾਂ ਨੇ ਇਦਾਂ ਸਿਰੇ ਤੱਕ ਸਿਲਾਈ ਲਾ ਲੈਣੀ। ਇੱਥੇ ਮੈਂ ਕੱਪੜੇ ਦੇ ਉੱਤੇ ਸਿਲਾਈ ਨਹੀਂ ਲਾ ਰਹੀ, ਜਿਹੜੀ ਬੁਕਰਮ ਆਪਾਂ ਨੇ ਪਹਿਲਾਂ ਕਟਿੰਗ ਕੀਤੀ ਹੋਈ ਸੀ, ਸੋਰੀ ਜਿਹੜੀ ਬੁਕਰਮ ਆਪਾਂ ਨੇ ਅਟੈਚ ਕੀਤੀ ਹੈ, ਉਸੇ ਬੁਕਰਮ ਦੇ ਉੱਤੇ ਆਪਾਂ ਇਹ ਜਿੱਪ ਅਟੈਚ ਕਰ ਰਹੇ ਹਾਂ। ਇਹ ਸਿਲਾਈ ਕਮੀਜ਼ ਦੇ ਉੱਪਰਲੀ ਸਾਈਡ ਵੀ ਨਹੀਂ ਆਉਣੀ, ਇਹ ਗੁੰਮ ਰਹਿਣੀ ਆ, ਠੀਕ ਆ। ਸੋ ਇਸ ਤਰੀਕੇ ਨਾਲ ਇਹ ਆਪਣੀ ਇੱਕ ਸਾਈਡ ਜਿੱਪ ਅਟੈਚ ਹੋ ਗਈ। ਹੁਣ ਮੈਂ ਤੁਹਾਨੂੰ ਇਹਨੂੰ ਥੋੜਾ ਜਿਹਾ ਲਾ ਕੇ ਵੀ ਦਿਖਾ ਦਿੰਦੀ ਆ। ਦੂਜੇ ਪਾਸੇ ਆਪਾਂ ਨੇ ਸੇਮ ਇਸੇ ਤਰੀਕੇ ਨਾਲ ਅਟੈਚ ਕਰਨੀ ਆ। ਹੇਠਲੀ ਸਾਈਡ ਤੋਂ ਆਪਾਂ ਨੇ ਹੁਣ ਇਹ ਸ਼ੁਰੂ ਕਰਨੀ ਹੈ ਇੱਦਾਂ, ਹੇਠਲੇ ਪਾਸੇ ਤੋਂ ਇੱਦਾਂ ਸ਼ੁਰੂ ਕਰਕੇ ਤੇ ਇਹਨੂੰ ਬਰਾਬਰ ਰੱਖ ਲਿਓ ਇੱਥੇ ਤੇ then ਹੁਣ ਆਪਾਂ ਨੇ ਇੱਥੇ ਲਾ ਦੇਣੀ ਜੀ ਸਿਲਾਈ।
ਉਮੀਦ ਹੈ ਕਿ ਜਿੰਨਾ ਵੀ ਹੁਣ ਮੈਂ ਹੁਣ ਤੱਕ ਤੁਹਾਨੂੰ ਦੱਸਿਆ, ਤੁਹਾਨੂੰ ਸਾਰਾ ਸਮਝ ਆ ਗਿਆ ਹੋਊਗਾ। ਜੇ ਤੁਹਾਨੂੰ ਕੁਝ ਫੇਰ ਵੀ ਨਹੀਂ ਪਤਾ ਲੱਗਿਆ ਤਾਂ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ, ਚਾਹੇ ਇੰਸਟਾਗ੍ਰਾਮ ਤੇ, YouTube ਤੇ, ਫੇਸਬੁੱਕ ਤੇ, ਜਿੱਥੇ ਵੀ ਤੁਹਾਡਾ ਦਿਲ ਕਰਦਾ। ਸੋ ਜਿੰਨੀ ਕੁ ਕੋਸ਼ਿਸ਼ ਹੁੰਦੀ ਹੈ, ਮੈਂ ਹਰ ਇੱਕ ਦਾ ਰਿਪਲਾਈ ਕਰਦੀ ਹੁੰਦੀ ਹਾਂ। So thank you so much. ਤੁਸੀਂ ਮੇਰੇ ਸਾਰੇ, ਮੇਰੀਆਂ ਭੈਣਾਂ, ਮੇਰੇ ਭਰਾ ਮੇਰੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। Thank you ਜੀ, ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਸੋ ਐਦਾਂ ਹੀ ਪਿਆਰ ਦਿੰਦੇ ਰਹੋ। ਇਹ ਆਪਣੀ ਹੋ ਗਈ ਜੀ ਜਿਪ ਅਟੈਚ। ਹੁਣ ਇਹ ਜਿਪ ਨੂੰ ਨਾ ਆਪਾਂ ਨੇ ਇਦਾਂ ਉੱਪਰਲੇ ਪਾਸੇ ਨੂੰ ਕੱਢ ਲੈਣਾ, ਠੀਕ ਹੈ। ਇਹਨੂੰ ਇਦਾਂ ਕਰਨਾ ਤੇ then ਇਹ ਆ ਗਈ ਉੱਪਰਲੀ ਸਾਈਡ। ਹੁਣ ਆਪਾਂ ਨੇ ਇਹਨੂੰ ਲਾ ਕੇ ਦੇਖਣਾ ਵੀ ਇਹ ਜਿਪ ਆ ਜਿਹੜੀ ਉਹ ਗੁੰਮ ਹੋ ਗਈ। Then ਤੁਸੀਂ ਦੇਖ ਸਕਦੇ ਹੋ ਇਹ ਜਿਪ ਆਪਣੀ ਪੂਰੀ ਕਵਰ ਹੋ ਗਈ, ਠੀਕ ਆ। ਹੁਣ ਆਪਾਂ ਨੇ ਨਾ ਇਸ ਦੇ ਉੱਤੇ ਗਲਾ ਅਟੈਚ ਕਰਨਾ ਜਾਂ ਕਹਿ ਲਓ ਨੈਕ ਅਟੈਚ ਕਰਨਾ। ਨੈਕ ਅਟੈਚ ਕਰਨ ਦੇ ਲਈ ਤੁਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਈ ਦਿੱਤਾ ਸੀ ਕਿ ਆਪਾਂ ਨੇ ਨੈਕ ਪਹਿਲਾਂ ਹੀ ਅਟੈਚ ਕੀਤਾ ਹੋਇਆ, ਉੱਪਰਲੀ ਸਾਈਡ ਨਾ ਆਪਾਂ ਨੇ ਇੱਥੇ ਜਿਪ ਇੱਦਾਂ ਨੂੰ ਕੋਲ ਕਰਕੇ ਆਪਾਂ ਨੇ ਲਾਉਣੀ ਹੈ ਜੀ ਇੱਥੇ ਪਿੰਨ। ਗਲਾ ਨਾ ਜਿੱਪ ਨੂੰ ਦੋ ਤਰੀਕੇ ਨਾਲ ਅਟੈਚ ਹੁੰਦਾ, ਇੱਕ ਤਾਂ ਇਹ ਜਿਹੜਾ ਮੈਂ ਤੁਹਾਨੂੰ ਦੱਸੇ ਰਹੀ ਹਾਂ, ਇੱਕ ਇਹ ਵੀ ਅੱਧਾ ਗਲਾ ਇਸ ਸਾਈਡ ਅਟੈਚ ਹੁੰਦਾ, ਅੱਧਾ ਦੂਜਾ ਵੀ ਉਹ ਕੱਟ ਕੇ ਅਟੈਚ ਹੁੰਦਾ, ਵੀ ਤੁਸੀਂ ਜਿੱਪ ਉੱਪਰ ਤੱਕ ਉੱਪਰ ਤੱਕ ਖੁੱਲੀ ਰੱਖਣੀ ਆ। ਸੋ ਉੱਦਾਂ ਵੀ ਤੁਸੀਂ ਕਰ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ। ਇਹ ਦੇਖੋ, ਹੁਣ ਆਪਾਂ ਨੇ ਇੱਥੇ ਇਹ ਜਿੱਪ ਆਪਣੀ ਲੱਗੀ ਹੋਈ ਆ, ਠੀਕ ਆ। ਇਹਨੂੰ ਆਪਾਂ ਨੇ ਇੱਦਾਂ ਉੱਪਰ ਤੱਕ ਲਿਆਉਣਾ ਤੇ then ਆਪਾਂ ਨੇ ਇੱਥੇ ਗਲਾ ਰੱਖ ਕੇ ਇਹਨੂੰ ਸੈਂਟਰ ਕਰ ਲੈਣਾ ਗਲੇ ਦਾ ਵੀ। ਜਿੱਪ ਆਪਣੀ ਲੱਗੀ ਹੋਈ ਆ, ਉੱਥੇ ਆਪਾਂ ਨੇ ਇਹ ਗਲਾ ਅਟੈਚ ਕਰਨਾ। ਸੌਰੀ, ਉਸ ਤੋਂ ਗਲਾ ਅਟੈਚ ਕਰਨ ਤੋਂ ਪਹਿਲਾਂ ਨਾ ਆਪਾਂ ਨੇ ਇੱਕ ਵਾਰੀ ਇਹ ਜਿਹੜੀ ਜਿੱਪ ਆ ਇਹਨੂੰ ਹੇਠਾਂ ਲੌਕ ਲਾ ਲੈਣਾ ਇੱਥੇ ਕਟਿੰਗ ਕਰਕੇ ਜੋ ਵੀ ਆਪਣੀ ਐਕਸਟਰਾ ਜਿੱਪ ਆ, ਤੇ ਉੱਥੇ ਲਾ ਦੇਣੀ ਆਪਾਂ ਨੇ ਸਿਲਾਈ। ਹੁਣ ਆਪਣੀ ਇਹ ਜਿਹੜੀ ਜਿੱਪ ਆ ਤਾਂ ਹੇਠਾਂ ਜਾ ਕੇ ਖੁੱਲੂਗੀ ਨਹੀਂ। ਸੋ ਇੱਥੇ ਇਹ ਹੋ ਗਈ ਲੌਕ। ਹੁਣ ਆਪਾਂ ਨੇ ਇਹਨੂੰ ਕਰਨਾ ਜੀ ਇਸ ਦੇ ਉੱਤੇ ਗਲਾ ਅਟੈਚ। ਸੇਮ ਉਸੇ ਤਰੀਕੇ ਨਾਲ ਆਪਾਂ ਨੇ ਇੱਥੇ ਗਲਾ ਅਟੈਚ ਕਰ ਲਿਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਉੱਪਰਲੇ ਪਾਸੇ ਪਿੰਨ ਲਾ ਲਿਓ। ਜਦੋਂ ਆਪਾਂ ਇੱਥੇ ਹੇਠਾਂ ਆਉਂਗੇ, ਇੱਥੇ ਹੀ ਮੇਨ ਪੁਆਇੰਟ ਆ, ਤੁਸੀਂ ਇਹਨੂੰ ਇਦਾਂ ਬਰਾਬਰ ਜੋੜ ਕੇ ਰੱਖਿਓ, ਠੀਕ ਆ। ਤੁਸੀਂ ਚਾਹੋ ਤਾਂ ਇੱਥੇ ਹੁਣ ਗਲੇ ਨੂੰ ਕਟਿੰਗ ਕਰਕੇ ਵੀ ਮੋੜ ਕੇ ਕਰ ਸਕਦੇ ਹੋ ਇੱਥੇ ਜਿੱਪ ਨੂੰ, ਮਤਲਬ ਕਿ ਅਲੱਗ-ਅਲੱਗ ਗਲਾ ਕਟਿੰਗ ਕਰਕੇ ਦੋਨੇ ਪਾਸੇ ਫਿਰ ਅਲੱਗ-ਅਲੱਗ ਜੜ ਹੋਊਗਾ। ਇੱਕ ਤਰੀਕਾ ਇਹ ਹੈ, ਜਿਵੇਂ ਕਿ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇਹ ਪੂਰਾ ਹੀ ਗਲਾ ਤੁਸੀਂ ਜੜ ਲਿਆ, ਜਸਟ ਤੁਸੀਂ ਜਿੱਪ ਹੀ ਲਾਈ ਆ, ਠੀਕ ਹੈ। ਇਸ ਤਰੀਕੇ ਨਾਲ ਇਹ ਆਪਣਾ ਕੰਪਲੀਟ ਹੋ ਜਾਊਗਾ। ਸੋ ਹੁਣ ਆਪਾਂ ਨੇ ਇੱਥੇ ਲਾਉਣੀ ਹੈ ਜੀ ਸਿਲਾਈ। ਪਿੰਨ ਆਪਾਂ ਨੇ ਕੱਢ ਲਈ ਤੇ ਸੌਰੀ, ਸਿਲਾਈ ਨਹੀਂ ਲਾਉਣੀ ਹੈਗੀ ਇੱਥੇ, ਆਪਾਂ ਨੇ ਨਾ ਇਹਨੂੰ ਇਦਾਂ ਕਟਿੰਗ ਕਰ ਦੇਣਾ। ਕਟਿੰਗ ਕਰਕੇ ਫਿਰ ਲਾਉਣੀ ਹੈ ਜੀ ਆਪਾਂ ਨੇ ਇੱਥੇ ਛੋਟੇ ਛੋਟੇ ਕੱਟ, ਤਾਂ ਕਿ ਜਦੋਂ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰੀਏ ਫਿਰ ਇੱਥੇ ਇਹਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬਲ ਨਾ ਪਵੇ। ਤੇ ਇਹਦੇ ਵਿੱਚ ਨਾ ਫਿਰ ਆਪਾਂ ਨੇ ਇੱਕ ਸਿਲਾਈ ਲਾ ਦੇਣੀ ਲਾਸਟ ਦੇ ਵਿੱਚ, ਜਿੱਥੇ ਆਪਣੀ ਜਿੱਪ ਤੇ ਇਹਦੇ ਉੱਤੇ ਦਬਵੀਂ ਸਿਲਾਈ ਲੱਗ ਜੂਗੀ। ਹੈਗਾ ਇਹ ਬੈਕ ਨੈਕ ਆ, ਬਟ ਬੈਕ ਨੈਕ ਤੇ ਜਦੋਂ ਜਿੱਪ ਲਾਉਂਦੇ ਨਾ, ਜਦੋਂ ਆਪਾਂ ਦਬਵੀਂ ਸਿਲਾਈ ਲਾ ਦਿੰਦੇ ਆ।
ਤਾਂ ਥੋੜ੍ਹੀ ਜਿਹਾ ਹੋਰ ਗਰੇਸ ਹੋ ਜਾਂਦੀ ਆ ਉਹਦੀ। ਸੋ ਇੱਦਾਂ ਇਹਨੂੰ ਹੁਣ ਫੋਲਡ ਕਰਕੇ ਇੱਥੇ ਆਪਾਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾ ਦਿੰਦੇ ਹਾਂ ਜੀ। ਇੱਥੇ ਆਪਾਂ ਨੇ ਹੁਣ ਇਹਦੀ ਦੱਬਵੀਂ ਸਿਲਾਈ ਲਾ ਕੇ ਤੁਹਾਨੂੰ ਫਾਈਨਲ ਰਿਜ਼ਲਟ ਤੁਸੀਂ ਦੇਖ ਸਕਦੇ ਹੋ। ਇਹ ਜਿਪ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲੱਗੀ ਆ। ਤੁਹਾਨੂੰ ਇਸ ਵੀਡੀਓ 'ਚ ਕੁਝ ਨਵਾਂ ਸਿੱਖਣ ਨੂੰ ਮਿਲਿਆ, ਪਲੀਜ਼ ਮੇਰੇ ਚੈਨਲ Mundi Boutique ਨੂੰ ਸਬਸਕ੍ਰਾਈਬ ਕਰ ਲਿਓ। ਫੇਸਬੁੱਕ ਤੇ ਮੇਰਾ ਪੇਜ ਆ ਬਰਿੰਦਰ ਕੌਰ ਦੇ ਨਾਮ ਤੇ, ਉਸ ਤੇ ਵੀ ਫੋਲੋ ਕਰ ਲਿਓ, ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ। ਲਿੰਕ ਸਾਰਿਆਂ ਦਾ ਬਾਇਓ ਦੇ ਵਿੱਚ ਦਿੱਤਾ ਹੋਇਆ ਹੈ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੁਸੀਂ ਫਾਈਨਲ ਲੁੱਕ ਕਮੀਜ਼ ਦੀ ਦੇਖ ਸਕਦੇ ਹੋ। ਧੰਨਵਾਦ ਜੀ।